ਪਰਿਵਾਰ ਇਹਨਾਂ ਦਾ?
ਪਰਿਵਾਰ ਤੇ ਇੱਕ ਤਾਂ ਬੰਦਾ ਲੇਡੀਜ਼ ਹੈ ਬੈਠੀ ਹੈ, ਬਾਕੀ ਉੱਥੇ ਘਰੇ ਹੋਣਗੇ ਨਾ, ਉੱਥੇ ਪੁੱਛ ਲੈਣਾ।
ਲਾ ਲਾ।
ਦੋ ਜਵਾਕ ਹੈ ਬਈ, ਇਹ ਬੈਠਾ 20 ਸਾਲ ਤੋਂ ਬਾਅਦ ਕਿੰਨੇ ਸਾਲ ਦਾ ਦੱਸ ਦੇ।
ਅੱਛਾ ਜੀ, ਇਹ ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੁੰਡੇ ਸੀ ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ? ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ ਹੁਣ। ਪਰਿਵਾਰ ਇਹਨਾਂ ਦਾ?
ਪਰਿਵਾਰ ਤੇ ਇੱਕ ਤਾਂ ਬੰਦਾ ਲੇਡੀਜ਼ ਹੈ ਬੈਠੀ ਹੈ, ਬਾਕੀ ਉੱਥੇ ਘਰੇ ਹੋਣਗੇ ਨਾ, ਉੱਥੇ ਪੁੱਛ ਲੈਣਾ।
ਲਾ ਲਾ।
ਦੋ ਜਵਾਕ ਹੈ ਬਈ, ਇਹ ਬੈਠਾ 20 ਸਾਲ ਤੋਂ ਬਾਅਦ ਕਿੰਨੇ ਸਾਲ ਦਾ ਦੱਸ ਦੇ।
ਅੱਛਾ ਜੀ, ਇਹ ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੁੰਡੇ ਸੀ ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ? ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ ਹੁਣ। ਪਰਿਵਾਰ ਇਹਨਾਂ ਦਾ?
ਪਰਿਵਾਰ ਤੇ ਇੱਕ ਤਾਂ ਬੰਦਾ ਲੇਡੀਜ਼ ਹੈ ਬੈਠੀ ਹੈ, ਬਾਕੀ ਉੱਥੇ ਘਰੇ ਹੋਣਗੇ ਨਾ, ਉੱਥੇ ਪੁੱਛ ਲੈਣਾ।
ਲਾ ਲਾ।
ਦੋ ਜਵਾਕ ਹੈ ਬਈ, ਇਹ ਬੈਠਾ 20 ਸਾਲ ਤੋਂ ਬਾਅਦ ਕਿੰਨੇ ਸਾਲ ਦਾ ਦੱਸ ਦੇ।
ਅੱਛਾ ਜੀ, ਇਹ ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ 'ਚ ਦੋ ਮੁੰਡੇ ਸੀ, ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ?
ਇਹ ਸਕੂਟਰੀ ਤੇ ਸੀ।
ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ ਫਿਰ।